ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਇੱਧਰ ਸਾਡੇ ਤੇ ਠੰਡ ਦਾ ਮੌਸਮ ਹੋ ਗਿਆ, ਮੀਂਹ ਪੈਣ ਡਿਆ ਪਿਆ ਤੇ ਆਪਾਂ ਸਵੇਰ ਦਾ ਪ੍ਰਸ਼ਾਦਾ ਪਾਣੀ ਜਿਹੜਾ ਤਿਆਰ ਕਰਨ ਡੈ ਪਏ। ਪ੍ਰਸ਼ਾਦਾ ਪਾਣੀ ਖਵਾ ਕੇ ਬੱਚਿਆਂ ਨੂੰ, ਬਾਕੀ ਕੰਮ ਕਰਕੇ ਅੱਜ ਆਪਾਂ ਬਣਾਉਣਾ ਵਾ ਲਸਣ ਦਾ ਅਚਾਰ। ਤੇ ਉਹਦੇ ਵਾਸਤੇ ਮੈਂ ਸਾਰੀ ਤਿਆਰੀ ਕਰਕੇ ਰੱਖੀ ਆ। ਮੈਂ ਤੁਹਾਨੂੰ ਵੀ ਵਿਖਾ ਦੂੰਗੀ ਕਿਹੜੀ ਕਿਹੜੀ ਚੀਜ਼ ਕਿੰਨੀ ਕਿੰਨੀ ਪਾਉਣੀ ਆ। ਸਭ ਤੋਂ ਪਹਿਲਾਂ ਆਪਾਂ 250 ਗ੍ਰਾਮ ਲਸਣ ਲੈ ਕੇ ਉਹਨੂੰ ਛਿੱਲ ਲਿਆ ਤੇ ਇੱਧਰ ਮੈਂ ਮਗਰੇਲਾ ਲਿਆ ਅੱਧਾ ਚਮਚ, ਅੱਧਾ ਚਮਚ ਸੌਂਫ, ਅੱਧਾ ਚਮਚ ਮੇਥੀ, ਅੱਧਾ ਚਮਚ ਕਾਲੀਆਂ ਮਿਰਚਾਂ, 2 ਚਮਚ ਪੀਲੀ ਸਰੋਂ ਤੇ ਚਾਰ ਸੁੱਕੀਆਂ ਮਿਰਚਾਂ। ਲਸਣ ਨੂੰ ਆਪਾਂ ਉਗਾਰ ਲਿਆ। ਉਗਾਰਨ ਵਾਸਤੇ ਮੈਂ ਇੱਕ ਰਾਤ ਇਹਨੂੰ ਪਾਣੀ 'ਚ ਭਿਉਂਤਾ ਸੀ ਛਿੱਲਣ ਤੋਂ ਪਹਿਲਾਂ। ਇੱਧਰ ਆਪਾਂ ਦਰਦਰਾ ਜਿਹਾ ਮਸਾਲਾ ਪੀਸ ਲੈਣਾ ਵਾ। ਉਸ ਤੋਂ ਬਾਅਦ ਆਪਾਂ ਲਸਣ ਨੂੰ ਇੱਕ ਬੌਲ 'ਚ ਪਾ ਲੈਣਾ ਵਾ। ਜਿਹੜਾ ਦਰਦਰਾ ਮਸਾਲਾ ਪੀਸਿਆ ਵਾ, ਉਹਨੂੰ ਆਪਾਂ ਉਹਦੇ ਵਿੱਚ ਮਿਕਸ ਕਰ ਦਾਂਗੇ। ਆਪਾਂ ਉਹਨੂੰ ਮਿਕਸ ਕਰਨ ਤੋਂ ਪਹਿਲਾਂ ਉਹਦੇ ਵਿੱਚ 2 ਤੋਂ 3 ਚਮਚ ਜਿਹੜਾ ਸਰੋਂ ਦਾ ਤੇਲ ਪਾਵਾਂਗੇ ਤੇ 2 ਚਮਚ ਆਪਾਂ ਵਿਨੇਗਰ ਪਾਵਾਂਗੇ। ਵਿਨੇਗਰ ਦੇ ਨਾਲ ਅਚਾਰ ਜਿਹੜਾ ਕਦੀ ਵੀ ਖਰਾਬ ਨਹੀਂ ਹੁੰਦਾ। ਇਹ ਅਚਾਰ ਤੁਸੀਂ ਬਣਾ ਕੇ ਰੱਖੋ, ਤੁਹਾਡਾ ਸਾਲੋਂ ਸਾਲ ਅਚਾਰ ਚੱਲੂਗਾ, ਕਦੀ ਖਰਾਬ ਨਹੀਂ ਹੋਊਗਾ, ਅਗਰ ਤੁਸੀਂ ਇਸ ਤਰੀਕੇ ਨਾਲ ਅਚਾਰ ਬਣਾ ਲਿਆ ਤੇ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ, ਨਮਕ ਸਵਾਦ ਅਨੁਸਾਰ। ਜ਼ਿਆਦਾ ਖਾਂਦੇ ਜ਼ਿਆਦਾ ਪਾ ਲਓ, ਥੋੜ੍ਹਾ ਖਾਂਦੇ ਥੋੜ੍ਹਾ ਪਾ ਲਓ। ਥੋੜ੍ਹੀ ਜਿਹੀ ਵਿੱਚ ਦੇਗੀ ਮਿਰਚ ਪਾਵਾਂਗੇ ਅੱਧਾ ਚਮਚ ਔਰ ਅੱਧਾ ਚਮਚ ਹਲਦੀ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਕੱਚ ਦੇ ਮਰਤਬਾਨ 'ਚ ਪਾ ਲੈਣਾ ਤੇ ਵਿੱਚ ਥੋੜ੍ਹਾ ਜਿਹਾ ਸਰੋਂ ਦਾ ਤੇਲ ਪਾ ਦੇਣਾ, ਯਾਨੀ ਕਿ 100-200 ਗ੍ਰਾਮ, ਜਿੰਨਾ ਕੁ ਤੁਹਾਨੂੰ ਲੱਗੇ ਕਿ ਇੰਨਾ ਕੁ ਪਾਉਣਾ ਚਾਹੀਦਾ ਵਾ। ਉਸ ਤੋਂ ਬਾਅਦ ਆਪਾਂ ਇਹਨੂੰ ਦੋ ਤੋਂ ਤਿੰਨ ਧੁੱਪਾਂ ਲਵਾਉਣੀਆਂ, ਅਚਾਰ ਬਿਲਕੁਲ ਪਰਫੈਕਟ ਬਣ ਜਾਂਦਾ ਵਾ ਔਰ ਇਹ ਸਾਲ ਭਰ ਅਚਾਰ ਆਰਾਮ ਨਾਲ ਚੱਲਦਾ ਵਾ, ਖਰਾਬ ਨਹੀਂ ਹੁੰਦਾ। ਬਸ ਇਹਨੂੰ ਗਿੱਲਾ ਚਮਚ ਨਾ ਲਗਾਇਓ। ਇਹ ਖਾਣ ਲਈ, ਸਰੀਰ ਲਈ ਵੀ ਸਿਹਤਮੰਦ ਹੁੰਦਾ ਵਾ। ਇਹਦੇ ਨਾਲ ਬਹੁਤ ਜੋੜਾਂ ਦਾ ਦਰਦ ਵੀ ਨਹੀਂ ਹੁੰਦਾ ਔਰ ਖੂਨ ਵੀ ਸਾਡਾ ਪਤਲਾ ਰਹਿੰਦਾ ਵਾ। ਕਈ ਲੋਕ ਸਵੇਰੇ ਕੱਚਾ ਲਸਣ ਖਾਂਦੇ ਆ। ਇੱਧਰ ਆਪਾਂ ਦੁਪਹਿਰ ਦੀ ਕਰ ਲਈ ਤਿਆਰੀ। ਅੱਜ ਆਪਾਂ ਪਾਲਕ ਦੇ ਪੱਤਿਆਂ ਦਾ ਤੇ ਮੂਲੀ ਦੇ ਪੱਤਿਆਂ ਦੀ ਬਣਾਵਾਂਗੇ ਸਾਗ। ਇਹ ਵੀ ਸਾਗ ਝਟਪਟ ਬਣ ਕੇ ਤਿਆਰ ਹੋ ਜਾਂਦਾ ਵਾ। ਜਦੋਂ ਤੁਹਾਡਾ ਸਾਗ ਖਾਣ ਦਾ ਮਨ ਕਰੇ ਤੇ ਤੁਹਾਨੂੰ ਫਟਾਫਟ ਬਣਾਉਣਾ ਹੋਵੇ ਤੇ ਤੁਸੀਂ ਇਸ ਤਰੀਕੇ ਨਾਲ ਬਣਾ ਲਿਆ ਕਰੋ। ਬਸ ਮੂਲੀ ਦੇ ਪੱਤੇ ਸੀ, ਪਾਲਕ ਦੇ ਪੱਤੇ ਸੀ, ਉਹਨਾਂ ਨੂੰ ਮੈਂ ਕੱਟ ਲਿਆ। ਵਿੱਚ ਇੱਕ ਬਰੀਕ ਜਿਹੀ ਮੂਲੀ ਕੱਟ ਲਈ। ਮੂਲੀ ਦੀ ਜਗ੍ਹਾ ਤੁਸੀਂ ਆਲੂ ਵੀ ਪਾ ਸਕਦੇ ਇੱਕ, ਜੇ ਨਹੀਂ ਪਾਉਣਾ ਤੇ ਤੁਸੀਂ ਨਹੀਂ ਵੀ ਪਾਓ। ਬਸ ਉਸ ਦੇ ਵਿੱਚ ਦੋ ਕੱਟੀਆਂ ਲੰਮੀਆਂ ਲੰਮੀਆਂ ਮਿਰਚਾਂ, ਸਰੋਂ ਦਾ ਤੇਲ ਕੀਤਾ ਕੜਕ ਕੜਕ ਤੇ ਵਿੱਚ ਸੁੱਟਤਾ ਮੈਂ ਸਾਰਾ ਕੁਛ। ਵਿੱਚ ਪਾਤਾ ਹਲਕਾ ਜਿਹਾ ਲੂਣ। ਜਦੋਂ ਚੰਗੀ ਤਰ੍ਹਾਂ ਇਹ ਭੁੱਜ ਜਾਊਗਾ ਤੇ ਆਪਾਂ ਇਹਦੇ ਵਿੱਚ ਅੱਧਾ ਚਮਚ ਤੋਂ ਘੱਟ ਵੀ ਹਲਦੀ ਪਾ ਦਾਂਗੇ। ਬਸ ਇਹਨੂੰ ਥੋੜ੍ਹੀ ਦੇਰ ਢੱਕ ਕੇ ਪਕਾਵਾਂਗੇ, ਫਿਰ ਇਹਨੇ ਚੰਗਾ ਜਿਹਾ ਇੱਕ ਪਾਣੀ ਛੱਡ ਦੇਣਾ ਵਾ। ਉਸ ਤੋਂ ਬਾਅਦ ਇਹਨੇ ਇਸੇ ਪਾਣੀ ਵਿੱਚ ਭੁੱਜਦੇ ਰਹਿਣਾ ਵਾ, ਕਿਉਂਕਿ ਜਦੋਂ ਪਾਣੀ ਛੱਡ ਦਿੰਦਾ ਵਾ ਨਾ, ਤੇ ਇਹਨੂੰ ਸਾਨੂੰ ਭਾਵੇਂ ਜਿੰਨੇ ਮਰਜ਼ੀ ਮੂਲੀ ਦੇ ਪੱਤੇ ਸੁੱਕੇ ਹੋਣ, ਜਿੱਦਾਂ ਹੀ ਇਹਦੇ ਵਿੱਚ ਲੂਣ ਪਊਗਾ, ਇਹਨੇ ਪਾਣੀ ਛੱਡਣਾ ਹੀ ਹੁੰਦਾ ਵਾ। ਬਸ ਇਸੇ ਪਾਣੀ 'ਚ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ। ਭੁੰਨਣ ਤੋਂ ਬਾਅਦ ਫਟਾਫਟ ਜਿਹੜਾ ਇਹ ਬਣ ਕੇ ਹੋ ਜਾਂਦਾ ਤਿਆਰ। ਤੇ ਫਿਰ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਲੂਣ ਪਾ ਦਾਂਗੇ। ਲੂਣ ਆਪਾਂ ਭੁੰਨਣ ਤੋਂ ਬਾਅਦ ਤਾਂ ਪਾਉਣਾ ਤਾਂ ਕਿ ਸਾਨੂੰ ਆਈਡੀਆ ਹੋ ਜੇ ਕਿ ਸਾਡਾ ਸਾਗ ਕਿੰਨਾ ਵਾ ਤੇ ਅਸੀਂ ਉਸੇ ਹਿਸਾਬ ਨਾਲ ਲੂਣ ਪਾਵਾਂਗੇ। ਜਦੋਂ ਅਸੀਂ ਸਟਾਰਟਿੰਗ 'ਚ ਪਾ ਦਾਂਗੇ ਤਾਂ ਸਾਗ ਸਾਨੂੰ ਜ਼ਿਆਦਾ ਲੱਗਣਾ ਤੇ ਲੂਣ ਸਾਡੇ ਕੋਲ ਜ਼ਿਆਦਾ ਪੈ ਜਾਣਾ ਤੇ ਲੂਣ ਫਿਰ ਜ਼ਿਆਦਾ ਹੋ ਜਾਂਦਾ, ਤੇਜ਼ ਹੋ ਜਾਂਦਾ। ਇਸ ਕਰਕੇ ਥੋੜ੍ਹਾ ਜਿਹਾ ਭੁੰਨ ਕੇ ਫਿਰ ਹੀ ਇਹਦੇ ਵਿੱਚ ਨਮਕ ਪਾਓ। ਇਹਨੂੰ ਤੁਸੀਂ ਰੋਟੀ ਨਾਲ ਖਾ ਲਓ, ਚੌਲਾਂ ਨਾਲ ਖਾ ਲਓ, ਇਹ ਖਾਣ 'ਚ ਵੀ ਸਵਾਦ ਲੱਗਦਾ, ਸਿਹਤ ਲਈ ਵੀ ਜਿਹੜਾ ਫਾਇਦੇਮੰਦ ਹੁੰਦਾ। ਜਿਹੜਾ ਆਪਾਂ ਮੂਲੀਆਂ ਦੇ ਪੱਤੇ ਬੇਕਾਰ ਸਮਝ ਕੇ ਸੁੱਟ ਦਿੰਦੇ ਹਾਂ, ਤੁਸੀਂ ਵੀ ਹੁਣ ਪੱਤੇ ਸੁੱਟਿਆ ਨਾ ਕਰੋ। ਇਸ ਤਰੀਕੇ ਨਾਲ ਇਹਦਾ ਬੜਾ ਵਧੀਆ ਫਟਾਫਟ ਵਾਲਾ ਸਾਗ ਬਣਾ ਲਿਓ। ਇੱਧਰ ਦੇਖੋ ਜੀ, ਮੂਲੀਆਂ ਨੇ ਪਾਣੀ ਛੱਡਤਾ ਵਾ। ਬਸ ਹੁਣ ਮੈਂ ਇਸੇ ਪਾਣੀ 'ਚ ਹੀ ਮੂਲੀਆਂ ਭੁੰਨੂਗੀ। ਜਦੋਂ ਇਹ ਹੋਰ ਚੰਗੀ ਤਰ੍ਹਾਂ ਭੁੱਜ ਗਈਆਂ, ਫਿਰ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਹਲਦੀ ਪਾ ਦੇਣੀ ਆ, ਬਸ ਚੁਟਕੀ ਦੋ ਚੁਟਕੀਆਂ। ਤੇ ਲਓ ਜੀ, ਇੱਧਰ ਮੇਰਾ ਸਾਗ ਫਟਾਫਟ ਬਣ ਕੇ ਤਿਆਰ ਹੋ ਗਿਆ। ਆਪਾਂ ਤੇ ਖਾਣਾ ਪਰੌਂਠੇ ਨਾਲ।